ਅਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਬਹੁਤ ਕੁਝ ਦੇਖਿਆ। ਜਦੋਂ ਅਸੀਂ 88 ਚ ਦਾਸ ਹੈੱਡ ਗ੍ਰੰਥੀ ਅਕਾਲ ਤਖਤ ਸਾਹਿਬ ਤੇ ਆਏ, ਪੰਜਾਬ ਵਿੱਚ ਕਿਤੇ ਜਾਣਾ ਪੈਂਦਾ ਸੀ, ਕਿਤੇ ਜਾਈਦਾ ਸੀ, ਸੁੰਨਸਾਨ ਅਸੀਂ ਦੇਖਦੇ ਸੀ ਸਾਰਾ ਐਨ ਜੋ ਭਰ ਜੋਬਨ ਦਾ ਜਿਹੜਾ ਸਾਡਾ ਮਨੁੱਖੀ ਤਿੰਨਾਂ ਥਾਵਾਂ ਤੇ ਸਿੱਖ ਮਰ ਰਹੇ ਸਨ। ਖਾੜਕੂ ਮਰ ਗਿਆ ਤਾਂ ਵੀ ਸਿੱਖ ਮਰ ਗਿਆ, ਪੁਲਿਸ ਵਿੱਚ ਮਰ ਗਿਆ ਤਾਂ ਵੀ ਸਿੱਖ ਮਰ ਗਿਆ, ਆਮ ਬੰਦਾ ਮਰ ਗਿਆ ਤਾਂ ਵੀ ਸਿੱਖ ਮਰ ਗਿਆ। ਤੇ ਤਿੰਨਾਂ ਥਾਵਾਂ ਤੇ ਸਿੱਖ ਹੀ ਮਰ ਰਹੇ ਸਨ, ਭਾਵੇਂ ਕਿਸੇ ਰੂਪ ਵਿੱਚ ਹੀ ਮਰ ਰਹੇ ਸਨ।
ਹਾਂ, ਨੁਕਸਾਨ ਤੇ ਸਾਡੀ ਨੌਜਵਾਨੀ
ਬਿਲਕੁਲ, ਬਿਲਕੁਲ ਜੀ। ਅਸੀਂ ਤੇ ਉਹ ਵੀ ਮੁਹਾਵਰੇ ਸਾਡੇ ਸੁਣੇ ਨੇ ਕਿ ਜਿਹੜਾ ਗੈਰ ਸਿੱਖ ਬੰਦਾ ਪੁਲਿਸ ਵਿੱਚ ਹੁੰਦਾ ਸੀ, ਕਹਿੰਦਾ ਸਾਡੇ ਦੋਵਾਂ ਹੱਥਾਂ 'ਚ ਲੱਡੂ ਹੈ।
ਹਾਂ, ਦੋਵੇਂ ਪਾਸੇ ਸਿੱਖ ਮਰ ਰਹੇ ਆ।
ਸਾਰੇ ਪਾਸੇ ਸਿੱਖ ਹੀ ਮਾਰੇ ਆ। ਇਹ ਗੈਰ ਸਿੱਖ ਬੰਦੇ ਉਸ ਸਮੇਂ ਦੀਆਂ ਇਹ ਬੋਲ ਨੇ ਜਿਹੜੇ ਪੁਲਿਸ ਵਿੱਚ ਸਨ, ਕਿ ਸਾਡੇ ਫੁੱਫੜ ਜੀ ਨੇ ਦੱਸਿਆ, ਉਹ ਪੁਲਿਸ ਵਿੱਚ ਰਹੇ ਸਨ, ਉਹ ਥਾਣੇ 'ਚ ਘੁੰਮਦੇ ਘੁੰਮਦੇ ਰਹਿੰਦੇ ਸਨ ਉਹਨਾਂ ਦਿਨਾਂ 'ਚ। ਇਸ ਕਰਕੇ ਉਸ ਸਮੇਂ ਤੋਂ ਜੋ ਆਉਂਦੇ 92 ਤੋਂ ਬਾਅਦ ਜਦੋਂ ਅਗਲਾ ਦੌਰ ਸ਼ੁਰੂ ਹੁੰਦਾ ਹੈ ਕਿ ਜਦੋਂ ਇਹ ਸਿੱਖ ਸਿਆਸਤਦਾਨ ਜਿਹੜਾ ਹੈ, ਇਹਨੂੰ ਉੱਠਣ ਦਾ ਮੌਕਾ ਮਿਲਦਾ ਹੈ। ਫਿਰ ਅਸੀਂ ਉਸ ਤੋਂ ਬਾਅਦ ਦੂਜਾ ਖਾਲਸਾ ਮਾਰਚ ਕਰਦੇ ਹਾਂ, ਜਦੋਂ ਸਿਆਸਤ ਕਰਵਟ ਲੈਂਦੀ ਹੈ।